ਬਹੁਤ ਗ੍ਰੰਥੀ ਸਾਡੇ ਐਸੇ ਨੇ ਜਿਹੜੇ ਡੀਜੇ ਲਾਉਣ ਲੱਗ ਪਏ, ਗ੍ਰੰਥੀ ਦੀ ਸੇਵਾ ਛੱਡ ਕੇ ਫਿੱਟ ਰੇਹੜਾ ਲੈ ਲਿਆ, ਕੋਈ ਸਬਜ਼ੀ ਵੇਚਣ ਲੱਗ ਪਏ, ਉਧਰੋਂ ਜ਼ਿਆਦਾ ਪੈਸਾ ਮਿਲਦਾ ਹੈ। ਕਿਸੇ ਵੀ ਮੜ੍ਹੀ ਮਸਾਣੀ, ਸਮਾਧਾਂ, ਡੇਰਿਆਂ ਤੇ ਸਤਿਗੁਰਾਂ ਦੇ ਪਾਵਨ ਸਰੂਪ ਨਹੀਂ ਜਾਣਗੇ। ਇਹ ਪੂਰੀ ਜ਼ਿੰਮੇਵਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਵੇਗੀ। ਕਿਸੇ ਵੀ ਗੁਰੂ ਘਰ, ਦਰਬਾਰ ਸਾਹਿਬ ਜਾਂ ਲੰਗਰ ਹਾਲ ਦੇ ਵਿੱਚ ਕੁਰਸੀਆਂ, ਟੇਬਲ ਨਹੀਂ ਲੱਗਣਗੀਆਂ। ਲੰਗਰ ਪੰਕਤੀ ਵਿੱਚ ਬੈਠ ਕੇ ਹੀ ਛਕਾਇਆ ਜਾਵੇਗਾ। ਰਾਜਨੇਤਾ ਲੋਕ ਨੇ ਇਹ ਸਾਰੇ, ਆਪਣੇ ਨੰਗੇ ਸਿਰ ਨੇ, ਜੁੱਤੀਆਂ ਪਾਈਆਂ ਹੁੰਦੀਆਂ, ਉਹ ਸਰੋਪਾ ਦੇਈ ਜਾਂਦੇ ਆ। ਉਹਨਾਂ ਤੇ ਵੀ ਗ੍ਰੰਥੀ ਸਿੰਘ ਦਾੜ੍ਹਾ ਕੇਸ ਨਾ ਰੰਗਦਾ ਹੋਵੇ। ਗ੍ਰੰਥੀ ਸਿੰਘ ਕਿਸੇ ਮੜ੍ਹੀ ਮਸਾਣੀ, ਡੇਰਾਵਾਦ ਜਾਂ ਦੇਵੀਆਂ ਦੇ ਚਾਲੇ ਜਾਂ ਕੋਈ ਹੋਰ ਕੋਈ ਵਪਾਰ ਨਾਲ ਸੰਬੰਧਿਤ ਤੇ ਅਨਾਉਂਸਮੈਂਟ ਬਿਲਕੁਲ ਨਹੀਂ ਕਰੇਗਾ ਗੁਰੂ ਘਰ ਦੇ ਸਪੀਕਰ ਤੋਂ। ਕਿਸੇ ਮੜ੍ਹੀ ਮਸਾਣੀ, ਡੇਰਿਆਂ ਤੇ, ਸਮਾਧਾਂ ਤੇ ਸਤਿਗੁਰਾਂ ਦੇ ਪਾਵਨ ਸਰੂਪ ਨਹੀਂ ਲੈ ਕੇ ਜਾ ਸਕਦਾ। ਜੇਕਰ ਗ੍ਰੰਥੀ ਸਿੰਘ ਕਿਸੇ ਲਾਲਚ ਵਿੱਚ ਆ ਕੇ ਜਾਂ ਕਿਸੇ ਪ੍ਰਕਾਰ ਦੇ ਦਬਾਅ ਕਾਰਨ ਇਹ ਮੜ੍ਹੀ ਮਸਾਣੀਆਂ ਤੇ ਪ੍ਰਕਾਸ਼ ਕਰਦਾ ਹੈ ਤੇ ਗ੍ਰੰਥੀ ਸਿੰਘ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅੱਜ ਕੀ ਮਸਲੇ ਤੇ ਇਕੱਠੇ ਹੋਏ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸਦਭਾਵਨਾ ਦਲ ਤੋਂ ਭਾਈ ਗੁਰਮੀਤ ਸਿੰਘ ਜੀ ਪਹੁੰਚੇ ਨੇ, ਗ੍ਰੰਥੀ ਸਭਾਵਾਂ ਪਹੁੰਚੀਆਂ ਨੇ। ਇਹ ਗ੍ਰੰਥੀ ਸਿੰਘ ਬਹੁਤ ਘਟਦੇ ਜਾ ਰਹੇ ਨੇ। ਚੰਗੇ ਗ੍ਰੰਥੀ ਸਿੰਘ ਆਪਣਾ ਗ੍ਰੰਥੀ ਦੀ ਸੇਵਾ ਛੱਡ ਕੇ ਕਿਸੇ ਹੋਰ ਕੰਮਾਂ 'ਚ ਲੱਗ ਰਹੇ ਨੇ। ਕਿਸੇ ਨੇ ਫਿੱਟ ਰੇਹੜਾ ਲੈ ਲਿਆ। ਬਹੁਤ ਗ੍ਰੰਥੀ ਸਾਡੇ ਐਸੇ ਨੇ ਜਿਹੜੇ ਡੀਜੇ ਲਾਉਣ ਲੱਗ ਪਏ, ਉਧਰੋਂ ਜ਼ਿਆਦਾ ਪੈਸਾ ਮਿਲਦਾ ਹੈ। ਤੇ ਗੁਰਮੁਖੋ, ਇਹ ਫਰਕ ਧਰਕ ਕਿੱਥੇ ਰਿਹਾ? ਕਿਉਂਕਿ ਅਸੀਂ ਮਰਯਾਦਾ ਤੋਂ ਸਾਰੇ ਹੀ ਥਿਰਕ ਗਏ ਹਾਂ। ਚਾਹੇ ਸਾਡੇ ਗ੍ਰੰਥੀ ਸਿੰਘ ਨੇ, ਚਾਹੇ ਸਾਡੇ ਪ੍ਰਬੰਧਕ ਵੀਰ ਨੇ, ਚਾਹੇ ਆਮ ਗੁਰਸਿੱਖ ਸੰਗਤਾਂ, ਕਿਉਂਕਿ ਆਮ ਵੀ ਕਹਿੰਦੇ ਨੇ ਸਾਡੇ ਤੇ ਪਿੰਡ ਐਦਾਂ ਹੀ ਚੱਲਦਾ ਹੁੰਦਾ ਜੀ। ਅੱਜ ਇੱਥੇ ਖਾਲਸਾ ਦਰਬਾਰ ਲੱਗਿਆ, ਦਰਬਾਰ ਦੇ ਵਿੱਚ ਬਹੁਤ ਗੁਰਸਿੱਖ ਸੰਗਤਾਂ ਨੇ ਹਿੱਸਾ ਲਿਆ, ਉਹਦੇ ਵਿੱਚ ਮਤੇ ਪਾਸ ਕੀਤੇ ਗਏ ਨੇ। ਸੋ ਉਹ ਮਤੇ ਆਪ ਜੀ ਦੇ ਸਨਮੁਖ ਰੱਖਣੇ ਨੇ। ਇਹ ਪਹਿਲਾ ਇਹ ਖਾਲਸਾ ਦਰਬਾਰ ਦਾ ਮਤਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਤ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਅੰਮ੍ਰਿਤਧਾਰੀ ਹੋਵੇ, ਇਹ ਜ਼ਰੂਰੀ ਹੈ। ਤੇ ਸਾਬਤ ਸੂਰਤ ਹੋਣੀ, ਰਹਿਤ ਮਰਿਆਦਾ ਵਿੱਚ ਹੋਣੀ, ਨਸ਼ਾ ਮੁਕਤ ਹੋਣੀ ਅਤਿਅੰਤ ਜ਼ਰੂਰੀ ਹੈ।
ਜਿਹੜੀ ਇਹ ਪਿੰਡਾਂ 'ਚ ਲੋਕਲ ਕਮੇਟੀਆਂ ਨੇ?
ਪਿੰਡਾਂ 'ਚ ਲੋਕਲ ਕਮੇਟੀਆਂ ਨੇ ਜੀ, ਹੈ ਤੇ ਉਹ ਗੁਰੂ ਪਾਤਸ਼ਾਹ ਦੇ ਦਰਬਾਰ ਦੀਆਂ ਕਮੇਟੀਆਂ ਨੇ ਨਾ, ਉਧਰ ਸੇਵਾ ਸੰਭਾਲ ਕਰਦੀਆਂ ਨੇ। ਸੋ ਦੂਸਰੀ ਵਿਚਾਰ ਹੈ, ਦੂਸਰਾ ਨੰਬਰ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਟਾਈਮ ਅੰਮ੍ਰਿਤ ਵੇਲੇ ਤੇ ਸੰਧਿਆ ਦੇ ਸਮੇਂ ਗੁਰੂ ਘਰ ਵਿੱਚ ਹਾਜ਼ਰ ਹੋਣੀ ਅਤਿਅੰਤ ਜ਼ਰੂਰੀ ਹੈ। ਕਈ ਵਾਰ ਤੇ ਕਮੇਟੀਆਂ ਕਈ ਕਈ ਦਿਨ ਜਾਂਦੀਆਂ ਨੇ, ਸੰਗਰਾਂਦ ਵਾਲੇ ਦਿਨ ਹੀ ਜਾਂਦੀਆਂ ਨੇ, ਜਿੱਦੇ ਗੋਲਕ ਖੋਲ੍ਹਣੀ ਹੁੰਦੀ ਹੈ। ਉਹ ਜ਼ਰੂਰੀ ਚਾਹੀਦੀ ਹੈ ਉੱਥੇ ਹਰ ਰੋਜ਼। ਤੇ ਅੰਮ੍ਰਿਤ ਵੇਲੇ ਜਦੋਂ ਗ੍ਰੰਥੀ ਸਿੰਘ ਸਤਿਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕਰਦਾ ਹੈ ਜਾਂ ਸੰਧਿਆ ਸਮੇਂ ਸੁਖ ਆਸਣ ਦੀ ਸੇਵਾ ਕਰਦਾ ਹੈ ਤਾਂ ਚੌਰ ਦੀ ਸੇਵਾ ਲਈ ਸਿੰਘ ਹਾਜ਼ਰ ਹੋਣੇ ਲਾਜ਼ਮੀ ਹੈ। ਸੇਵਾਦਾਰ ਦੋ ਚਾਰ ਹੋਣ, ਸਾਰੀ ਪ੍ਰਬੰਧਕ ਕਮੇਟੀ ਹੋਵੇ ਤੇ ਬਹੁਤ ਚੰਗੀ ਗੱਲ ਹੈ। ਕਿਸੇ ਨੂੰ ਕੰਮ ਧੰਦਾ ਹੋ ਸਕਦਾ ਹੈ ਤੇ ਘੱਟੋ ਘੱਟ ਕੁਝ ਸੱਜਣ ਹੋਣੇ ਚਾਹੀਦੇ ਨੇ, ਗ੍ਰੰਥੀ ਇਕੱਲਾ ਹੀ ਨਾ ਹੋਵੇ। ਬਹੁਤ ਥਾਵੇਂ ਵੀਡੀਓ ਆਉਂਦੀਆਂ ਨੇ ਕਿ ਗ੍ਰੰਥੀ ਸਿੰਘ ਇਕੱਲੇ ਹੀ ਸਿਰ ਤੇ ਸਤਿਗੁਰਾਂ, ਸੀਸ ਤੇ ਸਤਿਗੁਰਾਂ ਸ੍ਰੀ ਸਰੂਪ ਲੈ ਕੇ ਇਕੱਲੇ ਹੀ ਚੌਰ ਕਰ ਰਿਹਾ ਹੁੰਦਾ। ਬਹੁਤ ਵੀਡੀਓ ਆਉਂਦੀਆਂ ਨੇ, ਬਹੁਤ ਜਲੂਸ ਨਿਕਲਦਾ ਸਾਡਾ। ਗ੍ਰੰਥੀ ਸਿੰਘ ਆਪਣੇ ਅਹੁਦੇ ਦਾ ਨਜਾਇਜ਼ ਵੀ ਫਾਇਦਾ ਨਹੀਂ ਚੁੱਕੇਗਾ। ਇਹ ਨਹੀਂ ਕਿ ਮੈਂ, ਠੀਕ ਹੈ ਜੋ ਵਿਚਾਰਾਂ ਕਹੇ, ਤੇ ਗ੍ਰੰਥੀ ਸਿੰਘ ਵੀ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਨਹੀਂ ਚੁੱਕੇਗਾ। ਬਿਨਾਂ ਵਜ੍ਹਾ ਕਿਸੇ ਕਮੇਟੀ ਮੈਂਬਰ ਦਾ ਨਿਰਾਦਰ ਨਹੀਂ ਕਰੇਗਾ। ਕੋਈ ਵੀ ਕਮੇਟੀ ਮੈਂਬਰ ਜਾਂ ਨਗਰ ਨਿਵਾਸੀ ਬਿਨਾਂ ਆਗਿਆ ਗ੍ਰੰਥੀ ਸਿੰਘ ਦੀ ਰਿਹਾਇਸ਼ ਦੇ ਵਿੱਚ ਦਾਖਲ ਨਹੀਂ ਹੋਵੇਗਾ, ਬਲਕਿ ਗ੍ਰੰਥੀ ਸਿੰਘ ਦੀ ਰਿਹਾਇਸ਼ ਦੇ ਅੱਗੇ ਖੜ੍ਹ ਕੇ ਬਾਹਰ ਤੋਂ ਆਵਾਜ਼ ਮਾਰੇਗਾ ਤੇ ਗ੍ਰੰਥੀ ਸਿੰਘ ਦੇ ਆਉਣ ਦੀ ਉਡੀਕ ਕਰੇਗਾ। ਇਹ ਨਹੀਂ ਕਿ ਸਿੱਧੇ ਹੀ ਅੰਦਰ ਜਾ ਵੜੇ, ਬਾਬਾ ਮੈਂ ਤੈਨੂੰ, ਕਿਉਂਕਿ ਉਹ ਆਪਣਾ ਉਹਦੀ ਨਿੱਜੀ ਰਿਹਾਇਸ਼ ਹੈ, ਨਿੱਜੀ ਉਹਦਾ ਪਰਿਵਾਰਕ ਮਸਲਾ ਹੈ, ਉੱਥੇ ਕਿਸੇ ਵੀ ਤਰ੍ਹਾਂ ਪਰਿਵਾਰ ਬੈਠਾ ਹੁੰਦਾ ਹੈ।
ਠੀਕ ਹੈ, ਠੀਕ।
ਤੇ ਅੱਗੇ ਹੈ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਗੁਰਮਰਿਆਦਾ ਦਾ ਖਿਆਲ ਹੋਣਾ ਲਾਜ਼ਮੀ ਹੈ। ਇਹਨਾਂ ਨੂੰ ਗੁਰਮਰਿਆਦਾ ਪੜ੍ਹ ਲੈਣੀ ਚਾਹੀਦੀ ਹੈ, ਪਤਾ ਕਰ ਲੈਣੀ ਚਾਹੀਦੀ ਹੈ। ਕਈ ਥਾਵੇਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਸਾਨੂੰ ਤੇ ਮਰਿਆਦਾ ਦਾ ਪਤਾ ਨਹੀਂ ਜੀ, ਇਹ ਤੇ ਸਾਡੇ ਗ੍ਰੰਥੀ ਸਿੰਘ ਨੂੰ ਵੀ ਪਤਾ ਹੈ। ਨਹੀਂ, ਤੁਸੀਂ ਵੀ ਪਤਾ ਕਰੋ ਭਾਈ ਕੀ ਅਸਲ ਮਰਿਆਦਾ ਹੈ। ਗ੍ਰੰਥੀ ਸਿੰਘ ਨੂੰ ਮੰਗਣ ਦੀ ਲੋੜ ਨਾ ਪਵੇ, ਤਨਖਾਹ ਉਹਦੇ ਪਹਿਲਾਂ ਹੀ ਫੜਾ ਦੇਣ, ਬਾਬਾ ਜੀ ਆਹ ਲਓ ਤੁਹਾਡੀ ਤਨਖਾਹ।
ਤਨਖਾਹ ਲੇਟ ਵੀ ਹੋ ਜਾਂਦੀ ਹੈ ਜੀ?
ਕਈ ਬਹੁਤ ਸਾਡੇ ਲਈ ਆਉਂਦੀਆਂ ਨੇ ਜੀ ਤਿੰਨ ਤਿੰਨ। ਕਿਸੇ ਵੀ ਕਾਰਨ ਗ੍ਰੰਥੀ ਸਿੰਘ ਅਤੇ ਪ੍ਰਬੰਧਕਾਂ ਵਿੱਚ ਅਣਬਣ ਹੁੰਦੀ ਹੈ ਤਾਂ ਦੋਵੇਂ ਹੀ ਧਿਰਾਂ ਗ੍ਰੰਥੀ ਸਭਾ ਨੂੰ ਸੂਚਿਤ ਕਰਨਗੀਆਂ। ਸਮੁੱਚੇ ਮਸਲੇ ਨੂੰ ਗ੍ਰੰਥੀ ਸਭਾ ਆਪ ਵਿਚਾਰੇਗੀ। ਫੈਸਲਾ ਗੁਰਮਤਿ ਸਿਧਾਂਤਾਂ ਅਨੁਸਾਰ ਹੋਵੇਗਾ। ਜੋ ਦੋਸ਼ੀ ਪਾਇਆ ਗਿਆ ਉਹ ਤੇ ਕਾਰਵਾਈ ਹੋਵੇਗੀ। ਜਿੰਨਾ ਸਮਾਂ ਗ੍ਰੰਥੀ ਸਿੰਘ ਦੇ ਬੱਚਿਆਂ ਦੀ ਸਾਲ ਦੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ, ਓਨਾ ਚਿਰ ਕਿਸੇ ਵੀ ਗੁਰੂ ਘਰ ਚੋਂ ਕਿਸੇ ਵੀ ਗ੍ਰੰਥੀ ਸਿੰਘ ਦੀ ਛੁੱਟੀ ਨਹੀਂ ਹੋਵੇਗੀ। ਤੇ ਅੱਗੇ ਹਰ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ 5 ਸਾਲ ਤੱਕ ਰੱਖਣਾ ਅਤਿਅੰਤ ਜ਼ਰੂਰੀ ਹੈ, ਲਾਜ਼ਮੀ ਹੈ। ਇਹ ਨਹੀਂ ਕਿ ਸਾਲ ਵਾਸਤੇ ਰੱਖਾਂਗੇ, 6 ਮਹੀਨੇ ਵਾਸਤੇ ਰੱਖਾਂਗੇ, ਮਹੀਨੇ ਵਾਸਤੇ ਟਰਾਈ ਲਵਾਂਗੇ, ਇਸ ਨਹੀਂ। ਹਾਂ, ਤੁਸੀਂ ਆਪਣੇ ਨਿੱਜੀ ਤੌਰ ਤੇ ਕਿਸੇ ਪਾਸੇ ਬੈਠ ਕੇ ਉਹਦੀ ਟਰਾਈ ਲੈ ਸਕਦੇ ਹੋ। ਉਹਦੇ ਬਾਬਤ ਪੂਰਾ ਜਾਣਕਾਰੀ ਲਓ ਪਹਿਲਾਂ ਕਿ ਗ੍ਰੰਥੀ ਦਰੁਸਤ ਹੈ ਜਾਂ ਗ੍ਰੰਥੀ ਸਭਾ ਤੋਂ ਗ੍ਰੰਥੀ ਲਓ, ਤੇ ਉਹਦੀ ਜ਼ਿੰਮੇਵਾਰੀ ਗ੍ਰੰਥੀ ਸਭਾ ਆਪ ਲਵੇਗੀ। ਤੇ ਕਿਸੇ ਵੀ ਜਗ੍ਹਾ ਅਖੰਡ ਪਾਠ ਸਾਹਿਬ ਕਰਾਉਣ ਸਮੇਂ ਸਤਿਗੁਰਾਂ ਦੀ ਹਜ਼ੂਰੀ ਵਿੱਚ 24 ਘੰਟੇ ਪਹਿਰਾ ਹੋਣਾ ਲਾਜ਼ਮੀ ਹੈ ਤੇ ਪਹਿਰੇਦਾਰ ਵੀ ਚੰਗਾ ਤੇ ਦਰੁਸਤ ਹੋਵੇ।
ਹਾਂਜੀ।
ਅੰਮ੍ਰਿਤਧਾਰੀ ਹੋਵੇ ਤੇ ਬਹੁਤ ਚੰਗੀ ਹੈ, ਸਾਬਤ ਸੂਰਤ ਹੋਣਾ ਤੇ ਅਤਿਅੰਤ ਜ਼ਰੂਰੀ ਹੈ ਜੀ।
ਨਾਲ ਤਿਆਰ ਬਰ ਤਿਆਰ ਹੋਵੇ।
ਪੂਰਾ ਜੀ ਤਿਆਰ ਬਰ ਤਿਆਰ, ਕੋਈ ਬਾਹਰੋਂ ਆ ਕੇ ਕੋਈ ਘਟਨਾ ਨੂੰ ਅੰਜਾਮ।
ਜਿਸ ਤਰ੍ਹਾਂ
ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਕਿਸੇ ਵੀ ਮੜ੍ਹੀ ਮਸਾਣੀ, ਸਮਾਧਾਂ, ਡੇਰਿਆਂ ਤੇ ਸਤਿਗੁਰਾਂ ਦੇ ਪਾਵਨ ਸਰੂਪ ਨਹੀਂ ਜਾਣਗੇ। ਇਹ ਪੂਰੀ ਜ਼ਿੰਮੇਵਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਵੇਗੀ ਕਿ ਕਿਸੇ ਵੀ ਡੇਰੇ, ਮੜ੍ਹੀ ਮਸਾਣੀ ਤੇ ਸਤਿਗੁਰਾਂ ਦੇ ਸਰੂਪ ਨਾ ਜਾਣ।
ਇਹ ਪਹਿਲਾਂ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾਇਆ ਹੋਇਆ ਜੀ?
ਮਤਾ ਪਾਸ ਹੋਇਆ ਹੋਇਆ ਜੀ ਤਖਤ ਸਾਹਿਬ ਤੋਂ।
ਠੀਕ ਹੈ ਜੀ।
ਜੇਕਰ ਕੋਈ ਸਤਿਗੁਰਾਂ ਦੇ ਪਾਵਨ ਸਰੂਪ ਕਿਸੇ ਮੜ੍ਹੀ ਮਸਾਣੀ ਡੇਰੇ ਤੇ ਜ਼ਬਰਦਸਤੀ ਜਾਂ ਗ੍ਰੰਥੀ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਧੱਕਾ ਕਰਕੇ ਜਾਂ ਕੋਈ ਦਬਾਅ ਬਣਾ ਕੇ ਬਣਾਉਂਦਾ ਹੈ, ਬਣਾ ਕੇ ਲੈ ਕੇ ਜਾਣ ਲਈ ਜਿੱਦ ਕਰਦਾ ਹੈ, ਤਾਂ ਉਹ ਤੇ ਕਾਰਵਾਈ ਕੀਤੀ ਜਾਵੇਗੀ। ਕਿਸੇ ਵੀ ਗੁਰੂ ਘਰ, ਦਰਬਾਰ ਸਾਹਿਬ ਜਾਂ ਲੰਗਰ ਹਾਲ ਦੇ ਵਿੱਚ ਕੁਰਸੀਆਂ, ਟੇਬਲ ਨਹੀਂ ਲੱਗਣਗੀਆਂ। ਲੰਗਰ ਪੰਕਤੀ ਵਿੱਚ ਬੈਠ ਕੇ ਹੀ ਛਕਾਇਆ ਜਾਵੇਗਾ। ਤੇ ਅੱਗੇ ਦਰਬਾਰ ਸਾਹਿਬ ਅੰਦਰ ਜਾਣ ਸਮੇਂ ਚਰਨ ਗੰਗਾ ਦੇ ਵਿੱਚ ਪੈਰ ਧੋ ਕੇ ਜਾਣਾ ਲਾਜ਼ਮੀ ਹੈ ਹਰ ਗੁਰੂ ਘਰ ਦੇ ਵਿੱਚ, ਅਤੇ ਦਰਬਾਰ ਸਾਹਿਬ ਅੰਦਰ ਜੁਰਾਬਾਂ, ਕੈਪਰੀ, ਟੋਪੀ ਲੈ ਕੇ ਜਾਣ ਦੀ ਸਖਤ ਮਨਾਹੀ ਹੈ। ਕਥਾ, ਕੀਰਤਨ ਅਤੇ ਪਾਠ ਦੀ ਭੇਟਾ ਰੁਮਾਲਾ ਸਾਹਿਬ ਦੇ ਨਾਲ ਹੀ ਰੱਖ ਦਿੱਤੀ ਜਾਣੀ ਚਾਹੀਦੀ ਹੈ, ਨਾ ਕਿ ਗ੍ਰੰਥੀ ਸਿੰਘ ਮਗਰ ਮਗਰ ਮੰਗਦਾ ਫਿਰੇ। ਪਾਠ ਦੀ ਸਾਰੀ ਸਮਾਪਤੀ ਉਪਰੰਤ ਸਮੇਂ ਦੇਗ ਦੇ ਵਰਤਾਰੇ ਉਪਰੰਤ ਪਹਿਲਾਂ ਸਤਿਗੁਰਾਂ ਦੇ ਸਰੂਪ ਨਿਜ ਅਸਥਾਨਾਂ ਵੱਲ ਜਾਣੇ ਲਾਜ਼ਮੀ ਹਨ। ਗੁਰੂ ਕਾ ਲੰਗਰ ਦਾ ਵਰਤਾਰਾ ਬਾਅਦ ਵਿੱਚ ਹੋਵੇਗਾ। ਸਾਹਿਬ ਦੇ ਵਜ਼ੀਰ ਤੋਂ ਜਾਂ ਗੁਰੂ ਦੇ ਵਜ਼ੀਰ ਦੁਆਰਾ ਹੀ ਕਰਵਾਏ ਜਾਣ। ਇਹ ਅਖੰਡ ਪਾਠ ਸਾਹਿਬ ਜਾਂ ਤੇ ਗੁਰੂ ਦਾ ਵਜ਼ੀਰ ਹੀ ਕਰੇ ਜਾਂ ਉਹ ਤੋਂ ਇਜਾਜ਼ਤ ਲਈ ਜਾਵੇ। ਜੇਕਰ ਕੋਈ ਪਰਿਵਾਰ ਮਨਪਸੰਦ ਕਿਸੇ ਸੰਤ ਬਾਬੇ ਤੋਂ ਕਰਵਾਉਣਾ ਚਾਹੁੰਦਾ ਹੈ ਤਾਂ ਗੁਰੂ ਕੇ ਵਜ਼ੀਰ ਦੀ ਬਣਦੀ ਪੂਰੀ ਭੇਟਾ ਉਹ ਗੁਰੂ ਕੇ ਵਜ਼ੀਰ ਨੂੰ ਦੇਵੇ। ਕਿਸੇ ਵੀ ਸੰਤ ਬਾਬੇ ਤੋਂ ਕਥਾ, ਕੀਰਤਨ ਜਾਂ ਪਾਠ ਕਰਵਾ ਸਕਦਾ ਹੈ। ਇਹ ਸਾਡੇ ਗ੍ਰੰਥੀ ਸਿੰਘਾਂ ਬਾਬਤ ਹੈ, ਇਹ ਨਹੀਂ ਹੈ ਵੀ ਇਹ ਇਕੱਲੇ ਪ੍ਰਬੰਧਕ ਕਮੇਟੀਆਂ ਜਾਂ ਨਗਰ ਨਿਵਾਸੀਆਂ ਬਾਬਤ ਹੈ, ਇਹ ਗ੍ਰੰਥੀ ਸਿੰਘਾਂ ਬਾਬਤ ਵੀ ਹੈ।
ਪੂਰੇ ਇੰਡੀਆ ਲਈ ਹੈ?
ਪੂਰੇ ਆਲ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜੀ।
ਦੇਸ਼ ਵਿਦੇਸ਼ ਲਈ। ਠੀਕ ਹੈ ਜੀ।
ਉਹ ਸਾਰੇ ਗ੍ਰੰਥੀ ਸਿੰਘ ਸਾਹਿਬਾਨਾਂ ਬਾਬਤ ਹੈ। ਤੇ ਗ੍ਰੰਥੀ ਸਿੰਘ ਬਾਣੀ ਅਤੇ ਬਾਣੇ ਦਾ ਧਾਰਨੀ ਹੋਵੇ, ਮਰਿਆਦਾ ਵਿੱਚ ਹੋਵੇ ਪੂਰਾ।
ਹਾਂਜੀ, ਕਮਰ ਕਸਾ ਲੱਗਿਆ ਹੋਵੇ।
ਗ੍ਰੰਥੀ ਸਿੰਘ ਡਿਊਟੀ ਸਮੇਂ ਕਿਸੇ ਪ੍ਰਕਾਰ ਦੀ ਕੁਤਾਹੀ ਨਾ ਕਰਦਾ ਹੋਵੇ। ਇਹਨਾਂ ਦਾ ਪਰਿਵਾਰ ਸਾਰਾ ਰਹਿਤ ਮਰਿਆਦਾ ਵਿੱਚ ਹੋਵੇ। ਗ੍ਰੰਥੀ ਸਿੰਘ ਦਾੜ੍ਹਾ ਕੇਸ ਨਾ ਰੰਗਦਾ ਹੋਵੇ ਅਤੇ ਦਾੜ੍ਹਾ ਪ੍ਰਕਾਸ਼ ਰੱਖਣਾ ਲਾਜ਼ਮੀ ਹੈ।
ਲਾਜ਼ਮੀ ਹੈ।
ਪੰਜੇ ਕੱਕਿਆਂ ਦੇ ਵਿੱਚ ਪੂਰਾ ਹੋਣਾ ਚਾਹੀਦਾ।
ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਤੋਂ ਪਹਿਲਾਂ ਪ੍ਰਬੰਧਕਾਂ ਦੀ ਮੌਜੂਦਗੀ ਵਿੱਚ ਸਤਿਗੁਰਾਂ ਦੇ ਪਾਵਨ ਸਰੂਪ ਅਤੇ ਸਮੁੱਚੀਆਂ ਪੋਥੀਆਂ ਨੂੰ ਚੰਗੀ ਤਰ੍ਹਾਂ ਜਾਂਚ ਕਰਕੇ ਸੇਵਾ ਸੰਭਾਲ ਕਰੇ ਅਤੇ ਗੁਰਦੁਆਰਾ ਸਾਹਿਬ ਤੋਂ ਜਦੋਂ ਸੇਵਾ ਮੁਕਤ ਹੁੰਦਾ ਹੈ, ਸਮੁੱਚੇ ਪਾਵਨ ਸਰੂਪ ਅਤੇ ਸਮੁੱਚੀਆਂ ਪੋਥੀਆਂ ਪ੍ਰਬੰਧਕਾਂ ਨੂੰ ਚੈੱਕ ਕਰਵਾ ਕੇ ਆਵੇ। ਇਸ ਤਰ੍ਹਾਂ ਛੁੱਟੀ ਨਾ ਕਰਕੇ ਆਵੇ, ਬਾਅਦ ਵਿੱਚ ਕੁਝ ਹੋਰ ਨਿਕਲ ਆਉਂਦਾ ਹੈ। ਗ੍ਰੰਥੀ ਸਿੰਘ ਸੇਵਾ ਸੰਭਾਲਣ ਤੋਂ ਪਹਿਲਾਂ ਇਹ ਜ਼ਰੂਰ ਜਾਂਚ ਲਵੇ ਕਿ ਜੋ ਪਹਿਲਾਂ ਵਾਲਾ ਗ੍ਰੰਥੀ ਸਿੰਘ ਹੈ, ਕੀ ਉਹ ਸੇਵਾ ਮੁਕਤ ਹੋ ਕੇ ਗਿਆ ਹੈ ਜਾਂ ਨਹੀਂ, ਅਤੇ ਛੁੱਟੀ ਦਾ ਕੀ ਕਾਰਨ ਹੈ, ਕਿਸ ਕਾਰਨ ਉਹਦੀ ਛੁੱਟੀ ਕੀਤੀ ਗਈ। ਕਿਉਂਕਿ ਫਿਰ ਉਹੀ ਗੱਲ ਉਸ ਗ੍ਰੰਥੀ ਨਾਲ ਹੋਣੀ ਆ। ਇਹ ਪਹਿਲਾਂ ਵਾਲੇ ਨਾਲ ਵੀ ਪ੍ਰਬੰਧਕ ਇਦਾਂ ਕਰਦੇ ਸੀ ਜੀ, ਸਾਡੇ ਨਾਲ ਵੀ ਇਦਾਂ ਕਰਦੇ ਨੇ। ਪਹਿਲਾਂ ਹੀ
ਯਾਨੀ ਕਿ ਵੀ ਜਾਂਚ ਹੋਵੇ ਵੀ ਕੋਈ ਰੌਲਾ ਪੈ ਕੇ ਤਾਂ ਨਹੀਂ ਗਿਆ।
ਹਾਂਜੀ, ਉੱਪਰ ਦੀ ਹੋ ਕੇ ਨਹੀਂ ਜਾਣਾ। ਜੇ ਉੱਪਰ ਦੀ ਹੋ ਕੇ ਜਾਂਦਾ ਹੈ, ਤਾਂ ਉਹ ਤੇ ਵੀ ਜਾਂਚ ਹੋਵੇਗੀ, ਕਾਰਵਾਈ ਹੋਵੇਗੀ।
ਕਾਰਵਾਈ ਹੋਵੇਗੀ।
ਅਤੇ ਜਿਹੜਾ ਘੱਟ ਭੇਟਾ ਤੇ ਵੀ ਇਸ ਤਰ੍ਹਾਂ ਡਿਊਟੀ ਕਰਦਾ ਵੀ ਇਹਨੂੰ ਛੱਡੋ ਜੀ, ਇਹਨੂੰ ਤੁਸੀਂ 15,000 ਦਿੰਦੇ ਹੋ, ਮੈਨੂੰ 10 ਦੇ ਦਿਓ ਜੀ, ਇਹਨੂੰ 10 ਦਿੰਦੇ ਹੋ, ਮੈਨੂੰ 8 ਹੀ ਦੇ ਦਿਓ, ਇਹ ਇਸ ਤਰ੍ਹਾਂ ਦੇ ਗ੍ਰੰਥੀਆਂ ਸਿੰਘ ਸਾਹਿਬਾਨਾਂ ਤੇ ਵੀ ਕਾਰਵਾਈ ਜ਼ਰੂਰੀ ਹੈ ਜੀ, ਬਹੁਤ ਹੁੰਦੇ ਨੇ ਜੀ।
ਹੈਗੇ ਨੇ ਜੀ, ਹੈਗੇ ਨੇ ਇਹ ਜੇ?
ਸਾਡੇ ਲਈ ਬਹੁਤ ਵਿਚਾਰਾਂ ਹੁੰਦੀਆਂ ਨੇ ਇਸੀਆਂ।
ਠੀਕ ਹੈ।
ਗੁਰੂ ਘਰ ਵਿੱਚੋਂ ਗ੍ਰੰਥੀ ਸਿੰਘ ਨੂੰ ਧੱਕੇ ਨਾਲ ਜਾਂ ਕਿਸੇ ਪ੍ਰਕਾਰ ਦੀ ਝੂਠੀ ਤੋਹਮਤ ਲਾ ਕੇ ਕੱਢਿਆ ਤਾਂ ਨਹੀਂ, ਉਸ ਜਗ੍ਹਾ ਤੇ ਕੋਈ ਗ੍ਰੰਥੀ ਸਿੰਘ ਡਿਊਟੀ ਨਹੀਂ ਕਰੇਗਾ। ਜਿੱਥੇ ਗ੍ਰੰਥੀ ਸਿੰਘ ਤੇ ਝੂਠੀ ਤੋਹਮਤ ਲਾਈ ਗਈ ਹੈ ਜਾਂ ਕਿਸੇ ਪ੍ਰਕਾਰ ਦਾ ਧੱਕਾ ਕੀਤਾ ਗਿਆ, ਉਸ ਜਗ੍ਹਾ ਸਾਡਾ ਕੋਈ ਗ੍ਰੰਥੀ ਸਿੰਘ ਡਿਊਟੀ ਨਾ ਕਰੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੱਢਣ ਵਾਲੇ ਤੇ ਫਿਰ ਉਸ ਸਮੇਂ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਸਖਤ ਕਾਰਵਾਈ ਕੌਣ ਕਰੂਗਾ ਜੀ?
ਇਹ ਸਾਰੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ ਨੇ ਜੀ। ਤਾਂ ਹੀ
ਜਿਹੜੀ ਜਾਂਚ ਦੀ ਗੱਲ ਹੈ, ਉਹ ਕੌਣ ਕਰੂਗਾ? ਤੁਸੀਂ ਕਰੋਗੇ?
ਜਾਂਚ ਕਰਾਂਗੇ ਜੀ ਸਾਰੇ ਅਸੀਂ, ਗ੍ਰੰਥੀ ਸਿੰਘ ਆ।
ਯਾਨੀ ਕਿ ਵੀ ਗ੍ਰੰਥੀ ਸਿੰਘ ਪੰਜਾਬ ਲੈਵਲ ਤੇ ਤੁਹਾਡੇ ਨਾਲ ਸੰਪਰਕ ਕਰਨ।
ਹਾਂਜੀ।
ਠੀਕ।
ਗ੍ਰੰਥੀ ਸਿੰਘ ਗੁਰੂ ਘਰ ਦੇ ਸਪੀਕਰ ਤੋਂ ਕੇਵਲ ਤੋਂ ਕੇਵਲ ਜ਼ਰੂਰੀ ਅਨਾਉਂਸਮੈਂਟ ਹੀ ਕਰੇਗਾ। ਕਿਸੇ ਮੜੀ ਮਸਾਣੀ, ਡੇਰਾਵਾਦ ਜਾਂ ਦੇਵੀਆਂ ਦੇ ਚਾਲੇ ਜਾਂ ਕੋਈ ਹੋਰ ਉਹ ਅਨਾਉਂਸਮੈਂਟ ਨਹੀਂ ਕਰੇਗਾ, ਨਾ ਕੋਈ ਵਪਾਰ ਨਾਲ ਸੰਬੰਧਿਤ ਤੇ ਅਨਾਉਂਸਮੈਂਟ ਬਿਲਕੁਲ ਨਹੀਂ ਕਰੇਗਾ ਗੁਰੂ ਘਰ ਦੇ ਸਪੀਕਰ ਤੋਂ। ਸਾਰੀ ਦਰਬਾਰ ਦੀ ਜ਼ਿੰਮੇਵਾਰੀ, ਗੁਰੂ ਘਰ ਦੀ ਜ਼ਿੰਮੇਵਾਰੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਜਾਂ ਜਿਹੜੇ ਉੱਥੇ ਦੋ ਪਹਿਰੇਦਾਰ ਸਿੰਘ ਮੌਜੂਦ ਕੀਤੇ ਨੇ, ਉਹਨਾਂ ਦੀ ਬਣਦੀ ਹੈ ਇਹ ਜ਼ਿੰਮੇਵਾਰੀ। ਕੋਈ ਵੀ ਪਾਠੀ ਗ੍ਰੰਥੀ ਸਿੰਘ ਕਿਸੇ ਮੜੀ ਮਸਾਣੀ, ਡੇਰਿਆਂ ਤੇ, ਸਮਾਧਾਂ ਤੇ ਸਤਿਗੁਰਾਂ ਦੇ ਪਾਵਨ ਸਰੂਪ ਨਹੀਂ ਲੈ ਕੇ ਜਾ ਸਕਦਾ, ਨਾ ਹੀ ਲੈ ਕੇ ਜਾਵੇਗਾ। ਜੇਕਰ ਗ੍ਰੰਥੀ ਸਿੰਘ ਕਿਸੇ ਲਾਲਚ ਵਿੱਚ ਆ ਕੇ ਜਾਂ ਕਿਸੇ ਪ੍ਰਕਾਰ ਦੇ ਦਬਾਅ ਕਾਰਨ ਇਹ ਮੜੀ ਮਸਾਣੀਆਂ ਤੇ ਪ੍ਰਕਾਸ਼ ਕਰਦਾ ਹੈ, ਤੇ ਗ੍ਰੰਥੀ ਸਿੰਘ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।